ਜੀ, ਮੈਂ ਸੁਖਦੇਵ ਸਿੰਘ ਮੰਡ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ ਸੂਬਾਈ ਆਗੂ ਜੀ। ਮੇਰੇ ਨਾਲ ਕਰਨੈਲ ਸਿੰਘ ਭੋਲਾ, ਸਾਡੇ ਆਗੂ ਪਰਮਜੀਤ ਸਿੰਘ ਬਾਊਪੁਰ ਕਪੂਰਥਲਾ ਤੇ ਬਾਬਾ ਜੋਗਿੰਦਰ ਸਿੰਘ ਜੀ, ਸਾਰੇ ਸਾਡੇ ਆਗੂਆਂ ਦੀ ਰਹਿਨੁਮਾਈ ਹੇਠ ਜੋ ਅਸੀਂ ਧਰਨਾ ਲਾਇਆ ਸੀ ਕਿਸਾਨਾਂ ਦੀ, ਲਾਲੂ ਵਾਲੇ ਦਾਰੇ ਵਾਲਾ ਯੂਸਫਪੁਰ ਤੋਂ ਮਿੱਟੀ ਪੁੱਟ ਰਹੀ ਸੀ ਕੰਪਨੀਆਂ। ਅੱਜ ਉਹਨਾਂ ਕੰਪਨੀਆਂ ਦੇ ਕੋਲੋਂ ਜਥੇਬੰਦੀ ਦੇ ਤੇ ਲੋਕਾਂ ਦੀ, ਆਮ ਲੋਕਾਂ ਦੀ ਜਿੱਤ ਹੋਈ ਆ, ਜਿਹਦੇ ਵਿੱਚ ਅੱਜ ਸਾਰੇ ਕਿਸਾਨ ਖੜ੍ਹੇ ਆ 17 18 ਦੇ ਲਾਗੇ, ਜਿਨ੍ਹਾਂ ਨੂੰ 60,000 ਰੁਪਈਆ ਦੇਣਾ ਕੀਤਾ ਸੀ ਕੰਪਨੀ ਨੇ ਤੇ ਵਿੱਚ ਮਹਿਕਮਾ ਪਿਆ ਸੀ, ਉਹਨਾਂ ਨੇ ਅੱਜ ਆਪਦੀ ਗੱਲ ਪੂਰੀ ਕੀਤੀ ਆ। ਉਹਦੇ ਵਿੱਚ ਅੱਜ 30-30 ਹਜ਼ਾਰ ਰੁਪਈਆ ਜਿਹੜਾ ਅੱਧੀ ਕਿਸ਼ਤ ਦੇਤੀ ਆ ਤੇ ਜਿਹੜੀ 30-30 ਹਜ਼ਾਰ ਰੁਪਈਆ ਉਹ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਉਹ ਵੀ ਦੇ ਦੇਣਗੇ। ਕਿਸਾਨ ਜਿਹੜੇ ਆ ਸਾਡੇ ਸਾਰੇ ਖੁਸ਼ ਆ ਵੀ ਚਲੋ ਸਾਡਾ ਨੁਕਸਾਨ ਹੋਇਆ, ਸਾਨੂੰ ਨੁਕਸਾਨ ਮਿਲ ਗਿਆ। ਅਸੀਂ ਪ੍ਰਸ਼ਾਸਨ ਦਾ ਵੀ ਤੇ ਕਿਸਾਨਾਂ ਦਾ ਵੀ ਤੇ ਸਾਰੇ ਆਗੂਆਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।